ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਆਪਾਂ ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਬਾਰੇ। ਅੱਜ ਉਹਨਾਂ ਦੇ ਵਕੀਲ ਵੱਲੋਂ ਜਿਹੜਾ ਪੇਸ਼ ਹੋਇਆ ਗਿਆ, ਇੱਕ ਐਪਲੀਕੇਸ਼ਨ ਦਿੱਤੀ ਗਈ ਅਦਾਲਤ ਦੇ ਵਿੱਚ, ਜਾਣੀ ਕਿ ਉਹਨਾਂ ਨੂੰ ਜ਼ਮਾਨਤ ਦੇ ਲਈ। ਦੂਜੇ ਪਾਸੇ ਪੁਲਿਸ ਵੱਲੋਂ ਜਿਹੜੀ ਐਪਲੀਕੇਸ਼ਨ ਲਾਈ ਗਈ ਕਿ ਸਾਨੂੰ ਜਿਹੜਾ ਕਰੀਬ 10 ਦਿਨਾਂ ਦਾ ਜਿਹੜਾ ਰਿਮਾਂਡ ਚਾਹੀਦਾ। ਵੇਖੋ ਕਿੱਡਾ ਧੱਕਾ, 10 ਦਿਨਾਂ ਦਾ ਰਿਮਾਂਡ ਚਾਹੀਦਾ ਪੁਲਿਸ ਨੂੰ। ਪਰ ਫਿਲਹਾਲ ਜਿਹੜਾ ਜੱਜ ਨੇ ਆਰਡਰ ਜਿਹੜੇ ਨੇ ਉਹ ਫਿਲਹਾਲ ਰੱਖ ਲਏ ਨੇ। ਸ਼ਾਮ ਤੱਕ ਜਿਹੜਾ ਆਰਡਰਾਂ ਦਾ ਜਿਹੜਾ ਕੀ ਬਣਦਾ ਗਾ, ਰਿਮਾਂਡ ਦਿੰਦੀ ਆ ਅਦਾਲਤ, ਨਹੀਂ ਦਿੰਦੀ ਆ, ਇਹ ਆਉਣ ਵਾਲੇ ਟਾਈਮ ਦਾ ਜਿਹੜਾ ਸ਼ਾਮ ਤੱਕ ਕਲੀਅਰ ਹੋ ਜਾਣਾ। ਪਰ ਵੱਡਾ ਸਵਾਲ ਆ ਜਿਹੜਾ ਹਰਪ੍ਰੀਤ ਸਿੰਘ ਦੇ ਵਕੀਲ, ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦੇ ਵਕੀਲ ਨੇ ਜਿਹੜੇ ਵੱਡੇ ਸਵਾਲ ਕਰ ਦਿੱਤੇ ਨੇ, ਪੁਲਿਸ ਉੱਤੇ ਚਿੰਨ੍ਹ ਲਗਾ ਦਿੱਤੇ ਨੇ। ਪਹਿਲਾ ਸਵਾਲ ਕੀਤਾ ਵਕੀਲ ਸਾਹਿਬ ਨੇ, ਕਿਹਾ ਗਾ ਕਿ ਜਿੱਥੋਂ ਪੁਲਿਸ ਕਹਿੰਦੀ ਹੈ ਕਿ ਅਸੀਂ ਹਰਪ੍ਰੀਤ ਸਿੰਘ ਨੂੰ ਫੜਿਆ, ਪਹਿਲੀ ਗੱਲ ਤਾਂ ਉੱਥੋਂ ਫੜੇ ਨਹੀਂ। ਨੰਬਰ ਦੂਜੀ ਗੱਲ, ਜਿਹੜਾ ਇਹ ਕਹਿੰਦੇ ਅਸੀਂ ਡੋਪ ਟੈਸਟ ਕਰਵਾ ਲਿਆ, ਡੋਪ ਟੈਸਟ ਦੀ ਰਿਪੋਰਟ, ਵਕੀਲ ਸਾਹਿਬ ਕਹਿੰਦੇ ਅਜੇ ਡੋਪ ਟੈਸਟ ਦੀ ਰਿਪੋਰਟ ਹੀ ਨਹੀਂ ਆਈ, ਇਹਨਾਂ ਨੂੰ ਪਤਾ ਕੀ ਲੱਗ ਗਿਆ ਵੀ ਕਿਹੜਾ ਇਹਦੇ 'ਚ ਆਈਸ ਆ ਜਾਂ ਕਿਹੜਾ ਇਹ 'ਚ ਫਲਾਨਾ ਪਾਊਡਰ ਆ, ਕਿਹੜਾ ਗਾ। ਨੰਬਰ 3, ਵਕੀਲ ਸਾਹਿਬ ਨੇ ਅੱਗੇ ਦੱਸਿਆ ਕਿ ਭਾਈ ਹਰਪ੍ਰੀਤ ਸਿੰਘ ਜਿਹੜਾ ਜਿੰਮ ਲਾਉਂਦੇ ਨੇ, ਜਿੰਮ ਦੇ ਵਿੱਚ ਜਾਂਦੇ ਨੇ ਤੇ ਨਾਲ ਦਾ ਮੁੰਡਾ ਵੀ ਜਿਹੜਾ ਜਿੰਮ ਲਾਉਂਦਾ ਹੈਗਾ, ਉਹਨਾਂ ਵੱਲੋਂ ਜਿਹੜਾ ਸਟੀਰੋਇਡ ਹੁੰਦੇ ਨੇ, ਕੈਪਸੂਲ ਲਾ ਲਓ ਜਾਂ ਗੋਲੀਆਂ ਹੁੰਦੀਆਂ ਨੇ ਸਟੀਰੋਇਡ ਦੀਆਂ, ਆਪਾਂ ਨੂੰ ਪਤਾ ਹੈਗਾ ਸਰੀਰ ਬਣਾਉਣ ਵਾਸਤੇ ਜਿਹੜੀਆਂ ਕਿ ਹੁੰਦੀਆਂ ਤਾਂ ਮੰਨ ਲਓ ਘਾਤਕ ਹੀ ਨੇ, ਜਿਹੜੀਆਂ ਕਿ ਗੁਰਦਿਆਂ ਗੁਰਦਿਆਂ ਵਾਸਤੇ ਜਿਹੜਾ ਡਾਕਟਰ ਦੱਸਦੇ ਨੇ ਕਿ ਇਹ ਖਾਣੀ ਨਹੀਂ ਚਾਹੀਦੀ, ਕਿਉਂਕਿ ਜੋੜਾਂ ਵਾਸਤੇ, ਦਰਦਾਂ ਵਾਸਤੇ ਜਿਹੜੀ ਗੋਲੀ ਬਣੀ ਆ। ਪਰ ਇੱਕ ਇਹ ਆ ਕਿ ਜਦੋਂ ਬੰਦਾ ਜਿੰਮ ਲਾਉਂਦਾ ਹੈਗਾ, ਸਟੀਰੋਇਡ ਦੇ ਜਿਹੜੇ ਕੈਪਸੂਲ ਹੁੰਦੇ ਆ ਜਾਂ ਗੋਲੀਆਂ ਹੁੰਦੀਆਂ, ਉਹਦੇ ਨਾਲ ਬਾਡੀ ਥੋੜ੍ਹੀ ਜਿਹੀ ਆਪਣਾ ਕਹਿ ਦਈਏ ਕਿ ਵਧੀਆ ਲੱਗਣ ਲੱਗ ਜਾਂਦੀ ਆ, ਥੋੜ੍ਹੀ ਜਿਹੀ ਫੁਲਾਵਟ ਵਾਂਗੂ ਹੋ ਜਾਂਦੀ ਆ। ਤੇ ਉਹ ਵਕੀਲ ਸਾਹਿਬ ਨੇ ਵੱਡਾ ਖੁਲਾਸਾ ਕੀਤਾ, ਕਹਿੰਦਾ ਕੋਈ ਬੰਦਾ ਵੀ ਜਿੰਮ ਲਾਉਂਦਾ ਗਾ, ਜਿਹੜਾ ਸਟੀਰੋਇਡ ਕੈਪਸੂਲ ਗੋਲੀਆਂ ਖਾਂਦਾ ਗਾ, ਉਹਦਾ 100% ਜਿਹੜਾ ਪੋਜ਼ੀਟਿਵ ਆਵੇਗਾ ਹੀ ਆਵੇਗਾ। ਚਾਹੇ ਕੋਈ ਮਰਜ਼ੀ ਬੰਦਾ ਜਿੰਮ ਲਾਉਂਦਾ ਗਾ, ਜਿਹੜਾ ਸਟੀਰੋਇਡ ਗੋਲੀਆਂ ਖਾਂਦਾ ਗਾ, ਤੇ ਉਹ ਬੰਦੇ ਦਾ ਜਿਹੜਾ ਆਪਣਾ ਪੋਜ਼ੀਟਿਵ ਜਿਹੜਾ ਹੈਗਾ ਗਾ, ਉਹ ਮੈਡੀਕਲ ਆਵੇਗਾ ਹੀ ਆਵੇਗਾ। ਇਹ ਸਭ ਤੋਂ ਵੱਡਾ ਤੇ ਅਹਿਮ ਖੁਲਾਸਾ ਗਾ। ਤੇ ਹੁਣ ਪੁਲਿਸ ਦਾ ਜਿਹੜਾ ਆਪਾਂ ਕਹਿ ਦਈਏ ਕਿ ਚਾਰੇ ਪਾਸੋਂ ਜਿਹੜੀ ਪੁਲਿਸ ਆ ਹੁਣ ਨੰਗੀ ਕਰ ਦਿੱਤੀ ਆ ਵਕੀਲ ਦੇ ਨੇ ਅਹਿਮ ਖੁਲਾਸਿਆਂ ਨੇ। ਤੇ ਗੱਲ ਕਰਦੇ ਆਪਾਂ ਪੁਲਿਸ ਦੀ, ਅੱਜ ਪੁਲਿਸ ਉਹਨੂੰ ਲੈਣ ਆਈ ਆ ਕਿ ਸਾਨੂੰ ਜਿਹੜਾ ਆਪਣਾ ਜਿਹੜੀ ਕੋਰਟ ਆ ਉਹਦੇ ਵੱਲੋਂ ਜਿਹੜਾ ਸਾਨੂੰ ਰਿਮਾਂਡ ਮਿਲੇਗਾ। ਹਰਪ੍ਰੀਤ ਸਿੰਘ ਦਾ ਜਿਹੜਾ 10 ਦਿਨਾਂ ਦਾ ਜਿਹੜਾ ਰਿਮਾਂਡ ਮੰਗਿਆ ਗਿਆ। ਚਲੋ ਉਹ ਕੋਰਟ ਦੇ ਉੱਤੇ ਜਿਹੜਾ ਮਾਮਲਾ ਹੈਗਾ, ਕੋਰਟ ਤੇ ਪਿਆ, ਕੋਰਟ ਮਾਮਲਾ ਆਪਣਾ ਰਿਮਾਂਡ ਦਿੰਦੀ ਆ ਚਾਹੇ ਨਾ ਦਿੰਦੀ ਆ, ਉਹ ਗੱਲ ਬਾਅਦ ਦੇ ਵਿੱਚ ਆ। ਪਰ ਜਿਹੜੀ ਹੁਣ ਪੁਲਿਸ ਵੱਲੋਂ ਜਿਹੜੀ ਇਹ ਕਹਾਣੀ ਬਣਾਈ ਗਈ, ਇੱਕ ਝੂਠੀ ਘਾੜਤ ਘੜੀ ਗਈ ਆ, ਵਕੀਲ ਦੇ ਜਿਹੜੇ ਖੁਲਾਸੇ ਨੇ, ਵਕੀਲ ਨੇ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਲਈ ਅਤੇ ਉਹਦੀ ਫੈਮਿਲੀ ਨੂੰ ਬਦਨਾਮ ਕਰਨ ਲਈ ਇਹ ਸਾਰਾ ਪੁਲਿਸ ਨੇ ਇੱਕ ਡਿਸੰਚਰ ਜਿਹੜਾ ਘੜਿਆ ਗਿਆ ਗਾ। ਜਿਹੜੀ ਹਰਪ੍ਰੀਤ ਸਿੰਘ ਆ ਜਿਹੜੀ, ਉਹਦੀ ਗੱਡੀ ਅੱਗੇ ਸੀ ਤੇ ਪੁਲਿਸ ਦੀ ਗੱਡੀ ਜਿਹੜੀ ਉਹਦੀ ਇੱਕ ਗੱਡੀ ਸੀ ਜਿਹੜਾ ਲਗਾਤਾਰ ਪਿੱਛਾ ਕਰ ਰਹੀ ਸੀ। ਪਿੱਛਾ ਕਰਨ ਤੋਂ ਬਾਅਦ ਜਿਹੜੀ ਉਹ ਗੱਡੀ ਘੇਰ ਕੇ ਉਹ ਫੜੀ ਗਈ ਆ। ਇਹ ਖੁਲਾਸੇ ਨੇ ਜਿਹੜੇ ਅਹਿਮ ਖੁਲਾਸੇ ਨੇ ਕਿ ਜਿਹੜਾ ਕਹਿਣਾ ਕਿ ਇੱਕ ਜੀਟੀ ਰੋਡ ਤੇ ਗੱਡੀ ਖੜੀ ਸੀ, ਉਹਦੇ ਵਿੱਚ ਨਸ਼ਾ ਕਰ ਰਹੇ ਸੀ। ਪਹਿਲੀ ਗੱਲ ਤਾਂ ਉਹ ਬੰਦਾ ਪਾਗਲ ਹੋਊਗਾ, ਇਹਨਾਂ ਨਾਲ ਪੁੱਛਣਾ ਹੋਵੇ ਕੋਈ ਵੱਡੇ ਰੋਡ ਤੇ ਖੜ ਕੇ ਐਡਾ ਕਮਲਾ ਬੰਦਾ, ਜਿਹਦੇ ਪਰਿਵਾਰ ਦੇ ਪਿੱਛੇ ਸਾਰੇ ਪੰਜਾਬ ਦੀ ਪੁਲਿਸ ਲੱਗੀ ਹੋਈ ਆ, ਸਾਰਾ ਲੋਕਤੰਤਰ ਲੱਗਿਆ ਹੋਇਆ ਜਿਹਦੇ ਪਿੱਛੇ, ਸਾਰੀ ਇੰਡੀਆ ਦੀ ਗੌਰਮੈਂਟ ਜਿਹਦੇ ਪਿੱਛੇ ਪਈ ਹੋਈ ਆ, ਪੰਜਾਬ ਦੀ ਗੌਰਮੈਂਟ ਜਿਹਦੇ ਪਿੱਛੇ ਪਈ ਹੋਈ ਆ, ਉਸ ਪਰਿਵਾਰ ਦੇ ਪਿੱਛੇ ਉਹ ਬੰਦਾ ਐਡਾ ਪਾਗਲ ਆ। ਪਹਿਲਾਂ ਤਾਂ ਉਹ ਨਸ਼ਾ ਲੈਣ ਜਾਊਗਾ, ਫਿਰ ਉਹ ਗਾਹਾਂ ਰੋਡ ਤੇ ਖੜ ਕੇ ਨਸ਼ਾ ਕਰੂਗਾ। ਉਹਦੇ ਕੋਲ ਪੰਨੀ ਮਿਲ ਗਈ, ਉਹਦੇ ਕੋਲ ਫਲਾਨਾ ਮਿਲ ਗਿਆ, ਧਮਕਾ ਮਿਲ ਗਿਆ, ਇਹ ਕਿੱਡੀ ਕੁ ਖਾਸ ਗੱਲਾਂ ਨੇ? ਇਹ ਤਾਂ ਸਾਰਿਆਂ ਦੇ ਘਰੇ ਪਏ ਹੁੰਦੇ ਰੋਲ। ਜਿਹੜੀ ਪੰਨੀ ਕਹਿੰਦੇ ਹੋ, ਇਹ ਜਿਹੜਾ ਇਹਦਾ ਜਿਹੜਾ ਆਪਾਂ ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚ ਰੋਟੀਆਂ ਜਿਹੜਾ ਆਪਾਂ ਦਿੰਦੇ ਆ ਫੜਾ ਕੇ, ਇਹ ਰੋਜ਼ ਹਰੇਕ ਦੇ ਘਰੇ ਪਏ ਹੁੰਦੇ ਆ। ਤੇ ਇਹੋ ਜਿਹੀਆਂ ਗੱਲਾਂ, ਨਿੱਕੀ ਨਿੱਕੀਆਂ ਗੱਲਾਂ, ਕੋਈ ਤੁਕ ਨਹੀਂ ਬਣਦੀ ਕਾਸੇ ਦੀ, ਸਿਰਫ ਇੱਕ ਫੇਕ ਜਿਹੜਾ ਇਹ ਝੂਠਾ ਕੇਸ ਪਾਇਆ ਗਿਆ ਗਾ। ਇਹਦੇ ਵਿੱਚੋਂ ਜਿਹੜਾ ਭਾਈ ਹਰਪ੍ਰੀਤ ਸਿੰਘ ਬਰੀ ਵੀ ਹੋਣਗੇ, ਪਰ ਬਰੀ ਤੋਂ ਪਹਿਲਾਂ ਆਪਾਂ ਕਹਿ ਦਈਏ ਕਿ ਜੇਕਰ ਪੁਲਿਸ ਵੱਲੋਂ ਜਿਹੜੇ ਇਸ ਤਰ੍ਹਾਂ ਇਲਜ਼ਾਮ ਲਗਾਉਣੇ ਨੇ, ਇਸ ਤਰ੍ਹਾਂ ਇਹ ਸਿੱਖ ਕੌਮ ਨੂੰ ਬਦਨਾਮ ਕਰਨਾ ਤਾਂ ਬਹੁਤ ਹੀ ਮੰਦਭਾਗਾ ਤੇ ਮਾੜਾ ਗਾ। ਅੱਜ ਹਰਪ੍ਰੀਤ ਸਿੰਘ ਦੇ ਵਕੀਲ ਦੇ ਜਿਹੜੇ ਵੱਡੇ ਖੁਲਾਸੇ ਕੀਤੇ ਨੇ ਤੇ ਉਹਨਾਂ ਨੇ ਕਿਹਾ ਕਿ ਸਾਰਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਪਰਿਵਾਰ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਜਿੱਤ ਕਿਉਂ ਗਿਆ, ਇਸ ਨੂੰ ਲੈ ਕੇ ਜਿਹੜਾ ਵੱਡੇ ਸਵਾਲ ਖੜੇ ਹੋ ਰਹੇ ਨੇ। ਜਿਹੜੇ ਬੁੱਧੀਜੀਵੀ ਨੇ ਉਹ ਵੀ ਮੰਨਦੇ ਨੇ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਜਾਂਦਾ ਤੇ ਆਉਣ ਵਾਲੀਆਂ 2027 ਦੀਆਂ ਜਿਹੜੀਆਂ ਲੋਕ ਸਭਾ ਵਿਧਾਨ ਸਭਾ ਜਿਹੜੀਆਂ ਵੋਟਾਂ ਨੇ, ਉਹਨੂੰ ਲੈ ਕੇ ਇਹਨਾਂ ਦੇ ਗਲ ਦੀ ਇੱਕ ਰੀੜ੍ਹ ਦੀ ਕਹਿ ਦਈਏ ਜਾਂ ਗਲ ਦੀ ਹੱਡੀ ਬਣਿਆ ਹੋਇਆ ਅੰਮ੍ਰਿਤਪਾਲ ਸਿੰਘ, ਤੇ ਕਿਤੇ ਜੇ ਇਹਨਾਂ ਨੇ ਬਾਹਰ ਕੱਢ ਲਿਆਂਦਾ, ਲੋਕ ਸਭਾ ਵਿੱਚ ਆ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਇਹੋ ਜਿਹੇ ਮੁੱਦੇ ਚੁੱਕਣੇ ਨੇ ਤੇ ਬਾਕੀ ਸਾਰੇ ਵੇਖਦੇ ਰਹਿ ਜਾਣਗੇ। ਉਹਨਾਂ ਦੀ ਆਵਾਜ਼, ਅੰਦਾਜ਼, ਉਹਨਾਂ ਦਾ ਜਿਹੜਾ ਬੋਲੀ, ਉਹਨਾਂ ਦਾ ਜਿਹੜਾ ਅੰਦਰ ਭਰਿਆ ਹੋਇਆ ਪੰਜਾਬ ਦੇ ਲਈ ਦਰਦ, ਉਹਨਾਂ ਨੇ ਬੜਾ ਹੀ ਬਿਆਨ ਕਰਨਾ ਗਾ। ਇਸ ਕਰਕੇ ਜਿਹੜਾ ਗਾ ਸਾਰਾ ਸ਼ੜਯੰਤਰ ਜਿਹੜਾ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ, ਆਪਣੀ ਸੈਂਟਰ ਸਰਕਾਰ ਵੱਲੋਂ ਸਾਰਾ ਇਹ ਇੱਕ ਘੜਿਆ ਜਿਹੜਾ ਹੈਗਾ ਸਾਰਾ ਕੁਝ ਬਤੰਤਰ ਜਿਹੜਾ ਇੱਕ ਬਣਾਇਆ ਗਿਆ, ਝੂਠਾ ਬਣਾਇਆ ਗਿਆ, ਪਲੰਦਾ ਬਣਾਇਆ ਗਿਆ। ਤੇ ਲੋਕਾਂ ਵੱਲੋਂ ਕਿਹਾ ਗਿਆ ਕਿ ਭਾਈ ਹਰਪ੍ਰੀਤ ਸਿੰਘ ਦੀ ਜਿਹੜੀ ਆਪਣੀ ਪਤਨੀ ਆ, ਉਹ ਪੇਕੇ ਪਿੰਡ ਬੈਠੀ ਆ, ਐਂ ਬੈਠੀ ਆ, ਤਾਂ ਉਹਦਾ ਵੀ ਉਹਦੀ ਪਤਨੀ ਨੇ ਕੱਲ੍ਹ ਆ ਕੇ ਜਿਹੜਾ ਖੁਲਾਸਾ ਕਰ ਦਿੱਤਾ ਕਿ ਸੋਮਵਾਰ ਨੂੰ ਉਹਨਾਂ ਨੇ ਮੁਲਾਕਾਤ ਵੀ ਕਰਕੇ ਆਈ ਆ ਉਹਨਾਂ ਦੀ ਪਤਨੀ, ਤੇ ਉਹਨਾਂ ਨੇ ਕਿਹਾ ਕਿ ਲੋਕ ਜਿਹੜੇ ਨੇ ਕੁੱਤਿਆਂ ਵਾਂਗੂ ਭੌਂਕਦੇ ਨੇ, ਉਹਨਾਂ ਨੂੰ ਭੌਂਕੀ ਜਾਣ ਦੇ, ਉਹਨਾਂ ਦਾ ਕੰਮ ਹੀ ਭੌਂਕਣ ਦਾ ਸਾਡੇ ਪਰਿਵਾਰ ਲਈ ਜਿਹੜਾ ਰੱਖਿਆ ਹੋਇਆ ਹੈਗਾ। ਉਹਨਾਂ ਨੇ ਵੀ ਮੂੰਹ ਤੇ ਚਪੇੜ ਮਾਰੀ ਉਹਨਾਂ ਲੋਕਾਂ ਦੇ ਜਿਹੜੇ ਹਰ ਵਕਤ ਜਿਹੜਾ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਭੰਡਣ ਉੱਤੇ ਜਿਹੜੇ ਲੱਗੇ ਹੋਏ ਨੇ। ਇਸ ਤਾਂ ਜਿਹੜੀ ਇਹ ਸੀ ਅੱਜ ਦੀ ਤਾਜ਼ੀ ਤੇ ਅਹਿਮ ਖਬਰ ਤੇ ਵਕੀਲ ਦੇ ਸੀ ਜਿਹੜੇ ਅਹਿਮ ਖੁਲਾਸੇ ਜਿਹੜੇ ਵਕੀਲ ਨੇ ਭਾਈ ਹਰਪ੍ਰੀਤ ਸਿੰਘ ਦੇ ਵਕੀਲ ਨੇ ਜਿਹੜੇ, ਉਹਨਾਂ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ ਕਿ ਮੰਨ ਲਓ ਜਿਹੜਾ ਸਟੀਰੋਇਡ ਆ ਜਿਹੜਾ ਹੁੰਦਾ ਗਾ, ਕੈਪਸੂਲ ਆ ਜਾਂ ਗੋਲੀਆਂ ਨੇ ਜਿਹੜੀਆਂ ਜਿੰਮ ਵੇਲੇ ਜਿਹੜੇ ਨੌਜਵਾਨ ਖਾਂਦੇ ਨੇ, ਉਹਨਾਂ ਨੂੰ ਪਤਾ ਗਾ ਕਿ ਉਹ ਹਰੇਕ ਦੇ ਜੋ ਮਰਜ਼ੀ ਮੈਡੀਕਲ ਕਰਵਾ ਲਿਓ, ਪੋਜ਼ੀਟਿਵ ਹਰੇਕ ਨੌਜਵਾਨ ਆਵੇਗਾ ਹੀ ਆਵੇਗਾ। ਬਾਕੀ ਰਹਿ ਗਈ ਜਿਹੜੀ ਰਿਮਾਂਡ ਵਾਲੀ ਗੱਲ, ਉਹ ਅਦਾਲਤ ਤੇ ਪਈ ਆ। ਦੇਖਦੇ ਆ ਕਿ ਸ਼ਾਮ ਤੱਕ ਕੀ ਬਣਦਾ ਗਾ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਬਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।